ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਜਿਹੜੀ ਕੁੜੀ ਦੀ ਯੋਗਾ ਕਰਨ ਵਾਲੀ Video ਵਾਇਰਲ ਹੋਈ ਹੈ, ਉਹਦੇ ਤੇ ਮੈਂ ਗੱਲਬਾਤ ਕਰਨੀ ਹੈ। ਜਦੋਂ ਤੁਸੀਂ ਇਤਿਹਾਸ ਦੇ ਪੱਖ ਰੱਖਦੇ ਹੋ ਕਿ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਉਦੋਂ ਮਤਲਬ ਇਹ ਹੈ ਅਸਲ ਵਿੱਚ ਕਿ ਕਿਸੇ ਵੀ ਮਜ਼ਹਬ ਦਾ ਕੋਈ ਇਨਸਾਨ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਅਪਣਾ ਸਕਦਾ ਹੈ, ਉਹਨੂੰ ਕਮਾ ਕੇ ਆਪਣਾ ਜੀਵਨ ਸਫਲ ਬਣਾ ਸਕਦਾ ਹੈ, ਜੀਵਨ ਸੇਧ ਲੈ ਸਕਦਾ ਹੈ। ਉਹਦੇ ਅਰਥ ਅਸਲ ਵਿੱਚ ਆਹ ਸੀ। ਤੇ ਬਹੁਤੇ ਜਿਹੜੇ ਸਾਡੇ ਪੁਜਾਰੀ ਨੇ, ਭਾਵੇਂ ਉਹ ਸਾਡੇ ਸਿੱਖ ਕੌਮ ਦੇ ਪ੍ਰਚਾਰਕ ਕਿਉਂ ਨਾ ਹੋਣ, ਉਹਨਾਂ ਨੇ ਇਹ ਕਹਿਤਾ ਸੀ ਕਿ ਇੱਕ ਦਰਵਾਜ਼ਾ ਹਿੰਦੂ ਦਾ, ਇੱਕ ਮੁਸਲਮ ਦਾ, ਇੱਕ ਈਸਾਈ ਦਾ, ਇੱਕ ਸਿੱਖ ਦਾ। ਬੜੀਆਂ ਘਟਨਾਵਾਂ ਨੇ ਜਿਹੜੀਆਂ ਇਤਿਹਾਸ ਦੇ ਵਿੱਚ ਲਿਖ ਦਿੱਤੀਆਂ ਗਈਆਂ ਔਰ ਜਿਹੜੀਆਂ ਇਤਿਹਾਸਕਾਰਾਂ ਨੇ ਆਪਣੀ ਮਰਜ਼ੀ ਦੇ ਨਾਲ ਲਿਖੀਆਂ ਨੇ। ਜਿਹੜੀ ਇਹ ਯੋਗਾ ਕਰਨ ਵਾਲੀ ਕੁੜੀ ਦੀ Video ਵਾਇਰਲ ਹੁੰਦੀ ਹੈ, ਉਹਦੇ ਤੇ ਬਹੁਤ ਲੋਕਾਂ ਨੇ ਇਤਰਾਜ਼ ਜ਼ਾਹਰ ਕੀਤਾ। ਸ਼੍ਰੋਮਣੀ ਕਮੇਟੀ ਵੱਲੋਂ ਵੀ ਇੱਕ Video ਵਾਇਰਲ ਹੋਈ ਹੈ, ਸ਼ਾਇਦ ਸਕੱਤਰ ਸਾਹਿਬ ਵੱਲੋਂ ਹੋਈ ਹੈ। ਬਹੁਤੇ ਪ੍ਰਚਾਰਕਾਂ ਨੇ ਬੁਰਾ ਮਨਾਇਆ ਕਿ ਇਹ ਹੋਣਾ ਨਹੀਂ ਚਾਹੀਦਾ ਸੀ। ਮੈਂ ਵੀ ਕਹਿ ਦਿੰਦਾ ਕਿ ਪਰਕਰਮਾਂ ਦੇ ਵਿੱਚ ਉਹ ਕੁੜੀ ਨੇ ਯੋਗਾ ਕਰਨ ਦੀ ਜਿਹੜੀ Video ਵਾਇਰਲ ਕੀਤੀ ਹੈ, ਨਹੀਂ ਹੋਣੀ ਚਾਹੀਦੀ ਸੀ, ਗਲਤ ਹੈ। ਪਰ ਕੁਝ ਗੱਲਾਂ ਕਰਨੀਆਂ ਨੇ, ਧਿਆਨ ਦੇ ਨਾਲ ਸੁਣਿਓ। ਜਦੋਂ ਵੀ ਤੁਸੀਂ ਸਿੱਖ ਕੌਮ ਦੇ ਕੁਝ ਪ੍ਰਚਾਰਕ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤੇ ਟਕਸਾਲੀ ਜਾਂ ਖਾਲਿਸਤਾਨੀ ਨੇ, ਇਹ ਜਦੋਂ ਵੀ ਕਹਿਣਗੇ ਹਿੰਦੂਆਂ ਪ੍ਰਤੀ ਜ਼ਹਿਰ ਉਗਲਦੇ ਨੇ। ਇੱਕ ਪਿੱਛੇ ਘਟਨਾ ਵਾਪਰੀ ਸੀ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਨਿਕਾਹ ਪੜ੍ਹਾਏ ਗਏ ਕਿਸੇ ਲੜਕੀ ਦੇ, ਕਿਸੇ ਬੇਟੀ ਦੇ। ਗ੍ਰੰਥੀ ਸਾਹਿਬਾਨ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਚੌਰ ਕਰਦੇ ਨੇ ਤੇ ਉੱਥੇ ਕਾਜ਼ੀ ਕਬੂਲ ਹੈ, ਕਬੂਲ ਹੈ, ਕਬੂਲ ਹੈ ਕਹੀ ਜਾਂਦਾ ਹੈ। ਜਦੋਂ ਉਹ Video ਵਾਇਰਲ ਹੋਈ ਨਾ, ਉਦੋਂ ਕਹਿੰਦੇ ਇਹ ਸਾਡੀ ਭਾਈਚਾਰਕ ਸਾਂਝ ਹੈ। ਸਾਡੀ ਕੌਮ ਦੇ ਜਿਹੜੇ ਅਖੌਤੀ ਲੀਡਰ ਵੀ ਨੇ, ਅਖੌਤੀ ਪ੍ਰਚਾਰਕ ਵੀ ਨੇ, ਕਹਿੰਦੇ ਇਹ ਸਾਡੀ ਭਾਈਚਾਰਕ ਸਾਂਝ ਹੈ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਨਿਕਾਹ ਪੜ੍ਹਾਉਣਾ।
ਤੇ ਇੱਕ ਕੁੜੀ ਨੇ ਕੇਵਲ ਪਰਕਰਮਾਂ ਦੇ ਵਿੱਚ ਯੋਗਾ ਕਰਨ ਦੀ Video ਵਾਇਰਲ ਕਰਤੀ ਤੇ ਉਹਦੇ ਤੇ ਸਾਡੇ ਬੜੀਆਂ ਮਿਰਚਾਂ ਲੱਗੀਆਂ। ਕਈਆਂ ਦੇ ਦੋ ਮੂੰਹਾਂ ਦਮੂਹਾਂ ਜਿਹਨੂੰ ਕਹਿੰਦੇ ਸੱਪ ਵੀ ਲੜਿਆ। ਮੇਰਾ ਕੋਈ ਗੱਲ ਕਰਨ ਦਾ ਆਪਣਾ ਲਹਿਜ਼ਾ, ਆਪਣਾ ਢੰਗ ਤਰੀਕਾ ਹੈ। ਇਹ ਜਿਹੜੇ ਸਾਡੀ ਸਿੱਖ ਕੌਮ ਦੇ ਘੜੰਮ ਚੌਧਰੀ ਨੇ ਨਾ, ਇਹਨਾਂ ਦੀ ਯਾਰੀ ਔਰੰਗਜ਼ੇਬ ਦੀ ਔਲਾਦ ਦੇ ਨਾਲ ਹੈਗੀ ਹੈ। ਭਾਵੇਂ ਤੁਸੀਂ ISI ਦੀ ਗੱਲ ਕਰੋ, ਪਾਕਿਸਤਾਨ ਦੇ ਵਿੱਚੋਂ ਖਾਲਿਸਤਾਨ ਨੂੰ ਪ੍ਰਮੋਟ ਕਰਦੇ ਨੇ। ਸਭ ਤੋਂ ਵੱਡੀ ਦੁਖਦਾਈ ਘਟਨਾ ਇਤਿਹਾਸ ਵਿੱਚ ਇਹਨਾਂ ਨੇ ਐਡ ਕੀਤੀ, ਉਹ ਪਤਾ ਕੀ ਹੈ? ਕਹਿੰਦੇ ਦਰਬਾਰ ਸਾਹਿਬ ਦੀ, ਹਰਿਮੰਦਰ ਸਾਹਿਬ ਦੀ ਜਿਹੜੀ ਨੀਂਹ ਹੈ, ਉਹ ਸਾਈਂ ਮੀਆਂ ਮੀਰ ਨੇ ਰੱਖੀ ਹੈ। ਇਹ ਅੰਦਰ ਖਾਤੇ ਜਿਹੜੀ ਯਾਰੀ ਦੋਸਤੀ ਹੈ ਨਾ ਔਰੰਗਜ਼ੇਬ ਦੀ ਔਲਾਦ ਦੇ ਨਾਲ, ਉਹ ਕਿਤੇ ਪਾਲਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਸ਼ਰੇਆਮ ਕਹਿਣਾ, ਕਿਸੇ ਸਾਈਂ ਮੀਆਂ ਮੀਰ ਨੇ ਦਰਬਾਰ ਸਾਹਿਬ ਦੀ ਨੀਂਹ ਨਹੀਂ ਰੱਖੀ। ਇਹ ਸੱਚਾਈ ਹੈ ਬਹੁਤ ਵੱਡੀ, ਕਿਉਂਕਿ ਇਤਿਹਾਸ ਦੇ ਵਿੱਚ ਇਹ ਬਦਲ ਫੇਰ ਕਿਉਂ ਕੀਤੇ ਜਾਂਦੇ ਨੇ? ਅੱਜ ਵੀ ਜਿਹੜੀ ਸਾਡੀ ਸਿੱਖ ਕੌਮ ਦੇ ਕੁਝ ਘੜੰਮ ਚੌਧਰੀ ਨੇ, ਉਹਨਾਂ ਦੀ ਯਾਰੀ ਮੁਸਲਿਮ ਕੌਮ ਦੇ ਨਾਲ ਹੈਗੀ ਆ, ਅੰਦਰ ਖਾਤੇ ਉਹ ਯਾਰੀ ਪਾਲੀ ਜਾਂਦੀ ਹੈ, ਖਾਸ ਕਰਕੇ ਜਿਹੜੇ ਖਾਲਿਸਤਾਨੀ ਨੇ। ਮੈਂ ਭਾਵੇਂ ਕੋਈ ਹਿੰਦੂ ਹੈ, ਮੁਸਲਮ ਹੈ, ਈਸਾਈ ਹੈ, ਮੈਂ ਇਹ ਕਹਿਣਾ ਹੁੰਦਾ ਕਿ ਮੈਂ ਕੇਵਲ ਸਿੱਖ ਹਾਂ, ਉਹ ਵੀ ਨੱਕ ਰਗੜਨ ਵਾਲਾ ਨਹੀਂ, ਉਹ ਵੀ ਪੁਜਾਰੀ ਦਾ ਬਣਾਇਆ ਹੋਇਆ ਸਿੱਖ ਨਹੀਂ ਮੈਂ। ਅਸੀਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਫੋਲੋ ਕਰਦੇ ਹਾਂ, ਕਰਦੇ ਰਵਾਂਗੇ। ਜਿਹੜੇ ਰੱਬ ਦੀ ਗੱਲ ਬਾਬੇ ਨਾਨਕ ਨੇ ਕੀਤੀ ਹੈ, ਉਸ ਰੱਬ ਨੂੰ ਅਸੀਂ ਮੰਨਦੇ ਹਾਂ। ਮੈਂ ਗੱਲ ਤਾਂ ਕੀਤੀ ਹੈ ਇਹ ਅੱਜ, ਬੜਿਆਂ ਦੇ ਮਿਰਚਾਂ ਲੱਗਣੀਆਂ ਨੇ ਜਿਹੜੀ ਮੈਂ ਗੱਲ ਇਹ ਖੋਲ੍ਹੀ ਹੈ। ਇਤਿਹਾਸ ਲਿਖਣ ਵਾਲਿਆਂ ਨੇ ਬੇਇਨਸਾਫੀ ਸਾਡੇ ਇਤਿਹਾਸ ਨਾਲ ਕੀਤੀ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਸਾਡਾ ਇਤਿਹਾਸ ਗੈਰਾਂ ਨੇ ਲਿਖਿਆ ਹੈ ਤੇ ਗੈਰਾਂ ਦੀ ਜਿੱਥੇ ਮਨਮਰਜ਼ੀ ਚੱਲੀ, ਉਹਨਾਂ ਨੇ ਚਲਾਈ। ਜਦੋਂ ਇਹੋ ਜਿਹੀਆਂ ਘਟਨਾਵਾਂ ਆਉਂਦੀਆਂ ਨੇ, ਉਦੋਂ ਇਹ ਗੱਲਾਂ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਨ ਦੀ ਜਾਂ ਦੇਖਣ ਦੀ ਲੋੜ ਹੈ, ਜ਼ਰੂਰਤ ਹੈ। ਹੁਣੇ ਮੈਂ ਗੱਲ ਕਹਿ ਤੀ ਕਿ ਸਾਈਂ ਮੀਆਂ ਮੀਰ ਨੇ ਦਰਬਾਰ ਸਾਹਿਬ ਦੀ ਨੀਂਹ ਨਹੀਂ ਰੱਖੀ, ਇਹ ਝੂਠ ਬੋਲਿਆ ਗਿਆ। ਇਹ ਇਕੱਲਾ ਝੂਠ ਨਹੀਂ, ਬਹੁਤ ਵੱਡੇ ਵੱਡੇ ਹੋਰ ਝੂਠ ਸਾਡੇ ਇਤਿਹਾਸ ਵਿੱਚ ਬੋਲੇ ਗਏ। ਜਵਾਬ ਹੈ ਕਿਸੇ ਕੋਲੇ? ਜਦੋਂ ਤਾਂ ਦਰਬਾਰ ਸਾਹਿਬ ਦੇ ਵਿੱਚ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਨਿਕਾਹ ਪੜ੍ਹਾਏ ਗਏ, ਉਦੋਂ Video ਵਾਇਰਲ ਹੋਈ ਸੀ। ਉਦੋਂ ਇਹੀ ਸਾਡੀ ਕੌਮ ਦੇ ਘੜੰਮ ਚੌਧਰੀ ਕਹਿੰਦੇ ਇਹ ਸਾਡੀ ਭਾਈਚਾਰਕ ਸਾਂਝ ਹੈ। ਤੇ ਜਦੋਂ ਹੁਣ ਇਹ ਕੇਵਲ Video ਵਾਇਰਲ ਹੋ ਗਈ ਤਾਂ ਹੁਣ ਕਹਿੰਦੇ ਬਹੁਤ ਦੁਖਦਾਈ ਘਟਨਾ, ਇੱਥੇ ਯੋਗਾ ਕਰਨ ਦੀ Video ਕਿਉਂ ਵਾਇਰਲ ਕੀਤੀ ਗਈ। ਇਹ ਤਾਨੇ ਮਾਰਨ ਵਾਲਿਆਂ ਵਿੱਚ ਉਹ ਵੀ ਹੈਗੇ ਨੇ ਜਿਹੜੇ ਗਾਈਆਂ ਦਾ ਮੂਤ ਪੀਣ ਵਾਲੇ ਨੇ, ਰਾਮਦੇਵ ਦੀ ਜਿਹੜੀ ਕੰਪਨੀ ਹੈ, ਜਿਹੜੇ ਪ੍ਰੋਡਕਟ ਨੇ ਉਹ ਵਰਤਣ ਵਾਲੇ ਨੇ, ਇਹਨਾਂ ਵਿੱਚ ਉਹ ਘੜੰਮ ਵੀ ਹੈਗੇ ਨੇ। ਪਰ ਹੁਣ ਜਦੋਂ ਉਹ ਯੋਗਾ ਦੀ Video ਵਾਇਰਲ ਹੋ ਗਈ, ਹੁਣ ਦੁੱਖ ਲੱਗਿਆ। ਪੰਜਾਬ ਦੇ ਵਿੱਚ 80% ਉਹ ਲੋਕ ਹੋਣਗੇ ਜਿਨ੍ਹਾਂ ਨੂੰ ਮੋਟਾਪਾ ਹੈ, ਜਿਨ੍ਹਾਂ ਨੂੰ 36 ਰੋਗ ਲੱਗੇ ਹੋਣਗੇ, ਤੇ ਉਹਨਾਂ ਦੇ ਘਰਾਂ ਵਿੱਚ ਰਾਮਦੇਵ ਦੀਆਂ ਉਹ ਦਵਾਈਆਂ ਪਈਆਂ ਹੋਣਗੀਆਂ, ਉਹ ਪ੍ਰੋਡਕਟ ਪਏ ਹੋਣਗੇ। ਵੱਡੇ ਵੱਡੇ ਸਿੰਗਰਾਂ ਨੇ ਜਾ ਕੇ ਗਊ ਦਾ ਮੂਤ ਪੀਤਾ ਹੈ, ਉਹਨੂੰ ਪਿਲਾਇਆ ਗਿਆ। ਉਦੋਂ ਯੋਗਾ ਚੰਗਾ ਹੈ। ਤੇ ਜਦੋਂ ਉਹ ਕੁੜੀ ਨੇ ਉੱਥੇ Video ਪਾਤੀ, ਉਦੋਂ ਸਭ ਦੇ ਸੱਪ ਲੜ ਗਿਆ। ਕਿੱਡਾ ਵੱਡਾ ਮੁੱਦਾ ਬਣਾ ਕੇ ਰੱਖਿਆ। ਹਾਲਾਂਕਿ ਕੁੜੀ ਨੇ ਮਾਫੀ ਮੰਗ ਲਈ। ਮੇਰਾ ਕੋਈ ਉਹ ਕੁੜੀ ਨੂੰ ਇਹ ਕਹਿਣ ਤੋਂ ਭਾਵ ਨਹੀਂ ਕਿ ਉਹਨੇ ਚੰਗਾ ਕੀਤਾ, ਮੈਂ ਜਸਟੀਫਾਈ ਨਹੀਂ ਕਰ ਰਿਹਾ, ਮੈਂ ਕੇਵਲ ਸਾਡੇ ਲੋਕਾਂ ਦੀ ਗੱਲ ਕਰਦਾ ਕਿ ਕਿੰਨੇ ਕੁ ਇਹ ਬੰਦੇ ਮਾਨਸਿਕ ਰੋਗੀ ਨੇ, ਛੋਟੇ ਜਿਹੇ ਇਸ਼ੂ ਨੂੰ ਕਿੱਦਾਂ ਉਭਾਰਦੇ ਨੇ। ਜੇ ਉਹ ਕੁੜੀ ਦੀ ਯੋਗਾ ਵਾਲੀ Video ਤੇ ਤੁਹਾਨੂੰ ਇਤਰਾਜ਼ ਹੈ, ਫਿਰ ਜਿਹੜੇ ਸ਼੍ਰੋਮਣੀ ਕਮੇਟੀ ਵਾਲੀਆਂ ਕਤੀੜਾਂ ਇਹ ਕਹਿੰਦੀਆਂ ਨੇ ਜਾਂ ਹੋਰ ਪ੍ਰਚਾਰ ਕਹਿੰਦੇ ਨੇ, ਫਿਰ ਜਿਹੜੀ ਉਹ ਨਕਾਬ ਪੜ੍ਹਾਏ ਗਏ ਸੀ ਉਹ Video ਤੇ ਵੀ ਇਤਰਾਜ਼ ਕਰੋ। ਜਾਂ ਫਿਰ ਇਹ ਕਹਿ ਲਈਏ ਕਿ ਔਰੰਗਜ਼ੇਬ ਦੀ ਔਲਾਦ ਦੇ ਨਾਲ ਸਾਡੀ ਯਾਰੀ ਹੈ, ਅਸੀਂ ਜੁੱਤੀਆਂ ਖਾਣ ਦੇ ਆਦੀ ਹਾਂ, ਜਾਂ ਫਿਰ ਇਹ ਕਹੀਏ ਕੇਵਲ ਹਿੰਦੂ ਲਈ ਜਾਂ ਈਸਾਈ ਲਈ ਸਾਡੇ ਵਿੱਚ ਨਫ਼ਰਤ ਕਿਉਂ ਆ ਬਈ? ਜੇ ਕਿਤੇ ਪਾਸਟਰਾਂ ਨਾਲ ਗੱਲ ਚੱਲਦੀ ਹੈ ਤਾਂ ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦੇ, ਜੇ ਕਿਤੇ ਹਿੰਦੂ ਸਮਾਜ ਦੀ ਗੱਲ ਚੱਲਦੀ ਹੈ ਤਾਂ ਅਸੀਂ ਹਿੰਦੂ ਰਾਸ਼ਟਰ ਨਹੀਂ ਬਣਨ ਦਿੰਦੇ। ਹੁਣ ਕਈਆਂ ਨੇ ਕਹਿਣਾ ਲੈ ਇਹ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦਾ। ਬਿਲਕੁਲ ਨਹੀਂ ਚਾਹੁੰਦੇ, ਨਾ ਹਿੰਦੂ ਰਾਸ਼ਟਰ ਨਾ ਖਾਲਿਸਤਾਨ, ਕੁਝ ਵੀ ਨਹੀਂ ਚਾਹੁੰਦੇ। ਹਿੱਕ ਠੋਕ ਕੇ ਜਿੱਥੇ ਸੱਚ ਹੁੰਦਾ ਸੱਚ ਕਵਾਂਗੇ, ਜਿੱਥੇ ਝੂਠ ਹੁੰਦਾ ਉੱਥੇ ਝੂਠ ਕਵਾਂਗੇ।
ਸੁਣ ਲਿਓ Video ਚੰਗੀ ਤਰ੍ਹਾਂ, ਕਮੈਂਟ ਕਰਿਓ ਤੇ ਪਰ ਜਿਨ੍ਹਾਂ ਨੂੰ ਸਮਝ ਆਈ ਉਹ ਸ਼ਾਬਾਸ਼ ਕਹਿ ਦੇਣਗੇ, ਨਹੀਂ ਗਾਲਾਂ ਕੱਢਣ ਵਾਲੀਆਂ ਕਤੀੜਾਂ ਬਹੁਤ ਨੇ, ਕੱਢੀ ਜਾਏ, ਕੋਈ ਚੱਕਰ ਨਹੀਂ।